ਰੋਲ ਭਾਜੀ, ਕੀ ਅਹ, ਕਿੱਥੋਂ ਆਏ ਭਾਜੀ ਬੋਡੀ ਜਿਹੜੀ ਆਈ ਹੈ?
ਜਮਾਲਪੁਰ ਤੋਂ ਜਮਾਲਪੁਰ ਤੋਂ।
ਅੱਛਾ ਜੀ, ਤੇ ਇਹ ਕੀ ਡ- ਅਹ, ਫਾਹਾ ਲਿੱਤਾ, ਕੀ ਹੋਇਆ ਕੀ?
ਇਹਨਾਂ ਸੁਸਾਈਡ ਕੀਤਾ ਜੀ।
ਸੁਸਾਈਡ ਕੀਤਾ। ਕੀ ਨਾਮ ਹੈ, ਕੀ ਉਮਰ ਹੈ ਤੇ ਕਿੱਥੋਂ ਆਇਆ?
ਇਹਦਾ ਨਾਂ ਕਰਨ ਕੈਂਸ ਹੈਗਾ ਜੀ।
ਬ- ਇਹ ਭਾਜੀ ਕਿੱਥੋਂ ਆਏ ਹੋ ਤੇ ਕਿਹਨੂੰ ਕਿਹਦੀ ਬੋਡੀ ਲੈ ਕੇ ਆਏ ਹੋ, ਮਾਮਲਾ ਕੀ ਹੈ ਸਾਰਾ?
ਮੈਂ ਭਾਮੀਆਂ ਕਲਾਂ ਤੋਂ ਆਇਆ, ਜਮਾਲਪੁਰ ਤੋਂ।
ਅੱਛਾ ਜੀ। ਅੱਛਾ ਜੀ।
ਤੇ ਸਾਡਾ ਭਰਾ ਸੀਗਾ, ਬ੍ਰਦਰ ਹੈ, ਤੇ ਇਹਨਾਂ ਦੇ ਨਾ ਵਾਈਫ ਨਾਲ ਥੋੜ੍ਹਾ ਚੱਕਰ।
ਹੂੰ ਹੂੰ ਹੂੰ। ਰੋਲ ਭਾਜੀ, ਕੀ ਅਹ, ਕਿੱਥੋਂ ਆਏ ਭਾਜੀ ਬੋਡੀ ਜਿਹੜੀ ਆਈ?
ਜਮਾਲਪੁਰ ਤੋਂ ਜਮਾਲਪੁਰ ਤੋਂ।
ਅੱਛਾ ਜੀ, ਤੇ ਇਹ ਕੀ ਡ- ਅਹ, ਫਾਹਾ ਲਿੱਤਾ, ਕੀ ਹੋਇਆ ਕੀ?
ਇਹਨਾਂ ਸੁਸਾਈਡ ਕੀਤਾ ਜੀ।
ਸੁਸਾਈਡ ਕੀਤਾ। ਕੀ ਨਾਮ ਹੈ, ਕੀ ਉਮਰ ਹੈ ਤੇ ਕਿੱਥੋਂ ਆਇਆ?
ਇਹਦਾ ਨਾਂ ਕਰਨ ਕੈਂਸ ਹੈਗਾ ਜੀ।
ਅੱਛਾ ਜੀ।
ਮੈਨੂੰ ਕਿਰਾਏ ਤੇ ਰਹਿੰਦਾ ਸੀ।
ਕਿਰਾਏ ਤੇ ਰਹਿੰਦਾ ਸੀ। ਕਿੰਨ ਪਿੰਡ ਭਾਮੀ ਵਾਲਾ।
ਪਿੰਡ ਭਾਮੀਆਂ ਦੇ।
ਕਿੰਨੀ ਕੁ ਉਮਰ ਹੈ?
ਉਹ ਤਕਰੀਬਨ ਚਾਲੀ ਸਾਲ ਦਾ।
ਚ- ਚਾਲੀ ਕੁ ਸਾਲ ਦਾ। ਤੇ ਵਿਆਹਿਆ ਹੋਇਆ?
ਹਾਂਜੀ ਵੀਰੇ।
ਤੇ ਬੱਚੇ ਕਿੰਨੇ ਦੇ?
ਬੱਚੇ ਪਤਾ ਨਹੀਂ ਹੈ, ਸਰ, ਪਤਾ ਨੀ ਲੱਗਾ ਪੂਰਾ।
ਅੱਛਾ, ਤੇ ਕਾਰਨ ਫਾਹਾ ਲਾਉਣ ਦਾ ਕਾਰਨ?
ਇਹ ਸਰ ਮੈਨੂੰ ਨਹੀਂ ਪਤਾ, ਮੈਂ ਤਾਂ ਡੈਡ ਬੋਡੀ ਜਮ੍ਹਾਂ ਕਰਾਉਣਾ ਜੀ, ਇਹ ਆਪਣਾ ਸੀਨੀਅਰ ਅਫਸਰ ਜਿਹੜੇ ਕਾਰਵਾਈ ਕਰਨਗੇ ਉਹ ਦੱਸਣਗੇ ਜੀ।
ਅੱਛਾ, ਠੀਕ ਹੈ। ਇਹ ਕਿੰਨੇ ਵਜੇ ਦੀ ਘਟਨਾ ਸਰ?
ਇਹ ਸਾਨੂੰ ਜਦੋਂ ਪਤਾ ਲੱਗਾ ਵਾ
ਕਿੰਨੇ ਕੁ ਵਜੇ, ਕਿੰਨੇ ਕੁ ਵਜੇ?
ਤਕਰੀਬਨ ਲਾ ਲਓ ਤੁਸੀਂ ਛੇ ਕੁ ਵਜੇ, ਛੇ ਸਾਢੇ ਛੇ, ਛੇ ਸਾਢੇ ਛੇ।
ਛੇ ਵਜੇ। ਠੀਕ। ਤੁਹਾਡਾ ਜ- ਇਹ ਭਾਜੀ ਕਿੱਥੋਂ ਆਏ ਹੋ ਤੇ ਕਿਹਨੂੰ ਕਿਹਦੀ ਬੋਡੀ ਲੈ ਕੇ ਆਏ ਹੋ, ਮਾਮਲਾ ਕੀ ਹੈ ਸਾਰਾ?
ਜੰਗ ਸਿੰਘ। ਮੈਂ ਭਾਮੀਆਂ ਕਲਾਂ ਤੋਂ ਆਇਆ, ਜਮਾਲਪੁਰ ਤੋਂ।
ਅੱਛਾ ਜੀ। ਅੱਛਾ ਜੀ।
ਤੇ ਸਾਡਾ ਭਰਾ ਸੀਗਾ, ਬ੍ਰਦਰ ਹੈ, ਤੇ ਇਹਨਾਂ ਦੇ ਨਾ ਵਾਈਫ ਨਾਲ ਥੋੜ੍ਹਾ ਚੱਕਰ ਸੀ।
ਹੂੰ ਹੂੰ ਹੂੰ। ਅੱਛਾ, ਕੀ ਹੈ, ਕੀ ਚੱਕਰ ਕੀ ਸੀ?
ਇਹਦਾ ਨਾ ਬਾਹਰ ਰਹਿੰਦੇ ਸੀ, ਇੰਨਾ ਪਤਾ ਨਹੀਂ ਸੀ ਆਪਾਂ ਨੂੰ ਕੀ ਚੱਕਰ ਸੀਗਾ।
ਅੱਛਾ।
ਘਰੇ ਜਦੋਂ ਉਹਨੂੰ ਹੋ ਗਏ ਪੰਜ ਸੱਤ ਦਿਨ ਹੋ ਗਏ ਸੀ ਗਈ ਨੂੰ, ਤੇ ਇਹ ਸਾਡੇ ਕੋਲ ਹੀ ਰਹਿੰਦਾ ਸੀ ਤੇ ਰੋਟੀ ਪਾਣੀ ਸਾਡੇ ਕੋਲ ਖਾਂਦਾ ਸੀਗਾ।
ਹੂੰ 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 ਹੂੰ।
ਤੇ ਹੁਣ ਇਹ ਕੰਮਾਂ ਕਾਰਾਂ ਤੇ ਸਵੇਰੇ ਸਾਨੂੰ ਪਤਾ ਨਹੀਂ ਲੱਗਿਆ ਕੀ ਕੀਤਾ ਕੀ ਨਹੀਂ।
ਤੇ ਅੱਜ ਕੀ ਹੋਇਆ?
ਉਹ ਪਤਾ ਨਹੀਂ ਬਈ ਕੰਮਾਂ ਕਾਰਾਂ ਤੇ ਸੀ ਅਸੀਂ।
ਅੱਛਾ, ਤੇ ਉਸ ਤੋਂ ਬਾਅਦ?
ਤੇ ਸਾਨੂੰ ਮੈਨੂੰ ਫੋਨ ਆਇਆ ਵੀ ਕਹਿੰਦੇ ਵੀ ਘਰ ਵੀ ਇੱਦਾਂ ਦਾ ਗੱਲ ਹੋ ਗਈ, ਤਾਂ ਕਰਕੇ ਸਾਨੂੰ ਆਉਣਾ ਪਿਆ।
ਅੱਛਾ ਜੀ। ਤੇ ਬ੍ਰਦਰ ਹੈ ਤੁਹਾਡਾ?
ਹਾਂਜੀ।
ਤੇ ਕੀਤਾ ਕੀ ਇਹਨੇ, ਸੁਸਾਈਡ ਕੀਤਾ ਜੀ?
ਹਾਂਜੀ।
ਠੀਕ ਹੈ, ਤੇ ਕਿੰਨੇ ਸਾਲ ਹੋ ਗਏ ਇਹਦੇ ਵਿਆਹ ਹੋਏ ਨੂੰ?
ਇਹਨੂੰ ਉਹਦੇ ਵਿਆਹ ਹੋ ਗਏ ਤਿੰਨ ਤਿੰਨ ਸਾਲ ਹੋ ਗਏ, ਤਿੰਨ ਚਾਰ ਸਾਲ।
ਤਿੰਨ ਚਾਰ ਸਾਲ ਹੋ ਗਏ ਵਿਆਹ ਹੋਏ ਨੂੰ।
ਹਾਂ, ਕੋਈ ਬੱਚਾ ਨਹੀਂ।
ਤੇ ਬੱਚਾ ਕੋਈ? ਅੱਛਾ, ਤੇ ਇਹ ਕੰਮ ਡਰਾਈਵਰੀ ਦਾ ਕਰਦਾ, ਕਾਹਦਾ ਕਰਦਾ?
ਡਰਾਈਵਰ।
ਅੱਛਾ, ਕਦ ਤੋਂ ਡਰਾਈਵਰੀ ਦਾ ਕੰਮ ਕਰਦਾ?
ਇਹ ਤਾਂ ਸ਼ੁਰੂ ਤੋਂ ਹੀ ਡਰਾਈਵਰ ਦਾ ਕੰਮ ਕਰਦਾ, ਘੱਟੋ ਘੱਟ ਨਹੀਂ ਤਾਂ ਪਹਿਲਾਂ ਨਹੀਂ ਕਰਦਾ ਸੀ, ਹੁਣ ਤੋਂ ਕਰਨ ਲੱਗੇ।
ਕੋਈ ਨਸ਼ਾ ਵਗੈਰਾ ਵੀ ਕਰਦਾ ਸੀ? ਹਮ,
ਦਾਰੂ ਦੂਰੂ ਪੀਂਦੇ ਬਸ ਜ਼ਿਆਦਾ ਨਹੀਂ, ਜਾਂ ਬੀੜੀ ਬਸ।
ਅੱਛਾ ਅੱਛਾ ਅੱਛਾ। ਤੇ ਕੋਈ ਸੁਸਾਈਡ ਨੋਟ ਵੀ ਲਿਖ ਕੇ ਗਿਆ?
ਹਾਂਜੀ, ਲੈ ਕੇ ਗਿਆ।
ਕੀ ਲਿਖਿਆ ਉਹ 'ਚ?
ਉਹ ਮੈਂ ਦੇਖਿਆ ਨਹੀਂ।
ਅੱਛਾ, ਤੇ ਤੁਹਾਨੂੰ ਪਤਾ ਕਿੱਦਾਂ ਲੱਗਾ ਕਿ ਇਹਨੇ ਸੁਸਾਈਡ ਕੀਤੀ?
ਉਹ ਮੇਰੇ ਬ੍ਰਦਰ ਦੂਜਾ ਜਿਹੜਾ ਦਿਮਾਗੀ, ਉਹ ਘਰੇ ਕਿਸੇ ਨੇ ਦੱਸਤਾ ਹੋਣਾ ਬ੍ਰਦਰ ਨੂੰ ਵੀ ਇੱਦਾਂ ਦਾ ਗੱਲ ਉਹਨੇ ਫਿਰ ਮੈਨੂੰ ਫੋਨ ਕੀਤਾ ਫਿਰ।
ਅੱਛਾ, ਠੀਕ ਹੈ। ਤੇ ਸੁਸਾਈਡ ਕੀਤੀ ਕਿਸ ਤਰੀਕੇ ਨਾਲ, ਮਤਲਬ ਅ, ਅ, ਫਾਹਾ ਲਿੱਤਾ ਜਾਂ ਕੋਈ ਚੀਜ਼ ਖਾਧੀ ਜਾਂ ਕੀ ਕੀਤਾ?
ਗਲ ਫਾਹਾ ਲਿੱਤਾ।
ਗਲ ਫਾਹਾ ਲਿੱਤਾ, ਠੀਕ।
ਰੋਲ ਭਾਜੀ, ਕੀ ਅਹ, ਕਿੱਥੋਂ ਆਏ ਭਾਜੀ ਬੋਡੀ ਜਿਹੜੀ ਆਈ ਹੈ?
ਇਹ ਜਮਾਲਪੁਰ ਤੋਂ, ਜਮਾਲਪੁਰ ਤੋਂ।
ਅੱਛਾ ਜੀ, ਤੇ ਇਹ ਕੀ ਡ- ਅਹ, ਫਾਹਾ ਲਿੱਤਾ, ਕੀ ਹੋਇਆ, ਕੀ?
ਇਹਨਾਂ ਨੇ ਸੁਸਾਈਡ ਕੀਤਾ ਜੀ।
ਸੁਸਾਈਡ ਕੀਤਾ। ਕੀ ਨਾਮ ਹੈ, ਕੀ ਉਮਰ ਹੈ ਤੇ ਕਿੱਥੋਂ ਆਇਆ?
ਇਹਦਾ ਨਾਂ ਕਰਨ ਕੈਂਥ ਹੈਗਾ ਜੀ।
ਬ- ਇਹ ਭਾਜੀ, ਕਿੱਥੋਂ ਆਏ ਹੋ ਤੇ ਕਿਹਨੂੰ ਕਿਹਦੀ ਬੋਡੀ ਲੈ ਕੇ ਆਏ ਹੋ, ਮਾਮਲਾ ਕੀ ਹੈ ਸਾਰਾ?
ਮੈਂ ਭਾਮੀਆਂ ਕਲਾਂ ਤੋਂ ਆਇਆ, ਜਮਾਲਪੁਰ ਤੋਂ।
ਅੱਛਾ ਜੀ। ਅੱਛਾ ਜੀ।
ਤੇ ਸਾਡਾ ਭਰਾ ਸੀਗਾ, ਬ੍ਰਦਰ ਹੈ, ਤੇ ਇਹਨਾਂ ਦੇ ਨਾ ਵਾਈਫ ਨਾਲ ਥੋੜ੍ਹਾ ਚੱਕਰ।
ਹੂੰ ਹੂੰ ਹੂੰ। ਰੋਲ ਭਾਜੀ, ਕੀ ਅਹ, ਕਿੱਥੋਂ ਆਏ ਭਾਜੀ ਬੋਡੀ ਜਿਹੜੀ ਆਈ?
ਜਮਾਲਪੁਰ ਤੋਂ, ਜਮਾਲਪੁਰ ਤੋਂ।
ਅੱਛਾ ਜੀ, ਤੇ ਇਹ ਕੀ ਡ- ਅਹ, ਫਾਹਾ ਲਿੱਤਾ, ਕੀ ਹੋਇਆ, ਕੀ?
ਇਹਨਾਂ ਨੇ ਸੁਸਾਈਡ ਕੀਤਾ ਜੀ।
ਸੁਸਾਈਡ ਕੀਤਾ। ਕੀ ਨਾਮ ਹੈ, ਕੀ ਉਮਰ ਹੈ ਤੇ ਕਿੱਥੋਂ ਆਇਆ?
ਇਹਦਾ ਨਾਂ ਕਰਨ ਕੈਂਥ ਹੈਗਾ ਜੀ।
ਅੱਛਾ ਜੀ।
ਮੈਨੂੰ ਕਿਰਾਏ ਤੇ ਰਹਿੰਦਾ ਸੀ।
ਕਿਰਾਏ ਤੇ ਰਹਿੰਦਾ ਸੀ। ਕਿੰਨ ਪਿੰਡ ਭਾਮੀ ਵਾਲਾ।
ਪਿੰਡ ਭਾਮੀਆਂ ਦਾ।
ਕਿੰਨੀ ਕੁ ਉਮਰ ਹੈ?
ਉਹ ਤਕਰੀਬਨ ਚਾਲੀ ਸਾਲ ਦਾ।
ਚ- ਚਾਲੀ ਕੁ ਸਾਲ ਦਾ। ਤੇ ਵਿਆਹਿਆ ਹੋਇਆ?
ਹਾਂਜੀ ਵੀਰੇ।
ਤੇ ਬੱਚੇ ਕਿੰਨੇ ਦੇ?
ਬੱਚੇ ਪਤਾ ਨਹੀਂ ਇਹ ਫਿਰ ਪਤਾ ਲੱਗਾ ਪੂਰਾ।
ਅੱਛਾ, ਤੇ ਕਾਰਨ, ਫਾਹਾ ਲਾਉਣ ਦਾ ਕਾਰਨ?
ਇਹ ਸਰ ਮੈਨੂੰ ਨਹੀਂ ਪਤਾ, ਮੈਂ ਤਾਂ ਡੈਡ ਬੋਡੀ ਜਮ੍ਹਾਂ ਕਰਾਉਣਾ ਜੀ, ਇਹ ਆਪਣਾ ਸੀਨੀਅਰ ਅਫਸਰ ਜਿਹੜੇ ਕਾਰਵਾਈ ਕਰਨਗੇ ਉਹ ਦੱਸਣਗੇ ਜੀ।
ਅੱਛਾ, ਠੀਕ ਹੈ। ਇਹ ਕਿੰਨੇ ਵਜੇ ਦੀ ਘਟਨਾ ਸਰ?
ਇਹ ਸਾਨੂੰ ਜਦੋਂ ਪਤਾ ਲੱਗਾ ਵਾ
ਕਿੰਨੇ ਕੁ ਵਜੇ, ਕਿੰਨੇ ਕੁ ਵਜੇ?
ਤਕਰੀਬਨ ਲਾ ਲਓ ਤੁਸੀਂ ਛੇ ਕੁ ਵਜੇ, ਛੇ ਸਾਢੇ ਛੇ, ਛੇ ਸਾਢੇ ਛੇ।
ਛੇ ਵਜੇ। ਠੀਕ। ਨਾਮ ਹੈ ਤੁਹਾਡਾ?
ਜੰਗ ਸਿੰਘ।
ਜ- ਇਹ ਭਾਜੀ, ਕਿੱਥੋਂ ਆਏ ਹੋ ਤੇ ਕਿਹਨੂੰ ਕਿਹਦੀ ਬੋਡੀ ਲੈ ਕੇ ਆਏ ਹੋ, ਮਾਮਲਾ ਕੀ ਹੈ ਸਾਰਾ?
ਮੈਂ ਭਾਮੀਆਂ ਕਲਾਂ ਤੋਂ ਆਇਆ, ਜਮਾਲਪੁਰ ਤੋਂ।
ਅੱਛਾ ਜੀ। ਅੱਛਾ ਜੀ।
ਤੇ ਸਾਡਾ ਭਰਾ ਸੀਗਾ, ਬ੍ਰਦਰ ਹੈ, ਇਹ ਇਹਨਾਂ ਦੇ ਨਾ ਵਾਈਫ ਨਾਲ ਥੋੜ੍ਹਾ ਚੱਕਰ ਸੀ।
ਹੂੰ ਹੂੰ ਹੂੰ। ਅੱਛਾ, ਕੀ ਹੈ, ਕੀ ਚੱਕਰ ਕੀ ਸੀ?
ਇਹਦਾ ਨਾ ਬਾਹਰ ਰਹਿੰਦੇ ਸੀ, ਇੰਨਾ ਪਤਾ ਨਹੀਂ ਸੀ ਆਪਾਂ ਨੂੰ ਕੀ ਚੱਕਰ ਸੀਗਾ।
ਅੱਛਾ।
ਘਰੇ ਜਦੋਂ ਉਹਨੂੰ ਹੋ ਗਏ ਪੰਜ ਸੱਤ ਦਿਨ ਹੋ ਗਏ ਸੀ ਗਈ ਨੂੰ, ਤੇ ਇਹ ਸਾਡੇ ਕੋਲ ਹੀ ਰਹਿੰਦਾ ਸੀ ਤੇ ਰੋਟੀ ਪਾਣੀ ਸਾਡੇ ਕੋਲ ਖਾਂਦਾ ਸੀਗਾ।
ਹੂੰ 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 ਹੂੰ।
ਤੇ ਹੁਣ ਉਹ ਕੰਮਾਂ ਕਾਰਾਂ ਤੇ ਸਵੇਰੇ ਸਾਨੂੰ ਪਤਾ ਨਹੀਂ ਲੱਗਿਆ ਕੀ ਕੀਤਾ ਕੀ ਨਹੀਂ।
ਤੇ ਅੱਜ ਕੀ ਹੋਇਆ?
ਉਹ ਪਤਾ ਨਹੀਂ ਬਈ ਕੰਮਾਂ ਕਾਰਾਂ ਤੇ ਸੀ ਅਸੀਂ।
ਅੱਛਾ, ਤੇ ਉਸ ਤੋਂ ਬਾਅਦ?
ਤੇ ਸਾਨੂੰ ਮੈਨੂੰ ਫੋਨ ਆਇਆ ਵੀ ਕਹਿੰਦੇ ਵੀ ਕ- ਵੀ ਇੱਦਾਂ ਦਾ ਗੱਲ ਹੋ ਗਈ, ਤਾਂ ਕਰਕੇ ਸਾਨੂੰ ਆਉਣਾ ਪਿਆ।
ਅੱਛਾ ਜੀ। ਤੇ ਬ੍ਰਦਰ ਹੈ ਤੁਹਾਡਾ?
ਹਾਂਜੀ।
ਤੇ ਕੀਤਾ ਕੀ ਇਹਨੇ, ਸੁਸਾਈਡ ਕੀਤਾ ਜੀ?
ਹਾਂਜੀ।
ਠੀਕ ਹੈ, ਤੇ ਕਿੰਨੇ ਸਾਲ ਹੋ ਗਏ ਇਹਦੇ ਵਿਆਹ ਹੋਏ ਨੂੰ?
ਇਹਨੂੰ ਉਹਦੇ ਵਿਆਹ ਹੋ ਗਏ ਤਿੰਨ ਤਿੰਨ ਸਾਲ ਹੋ ਗਏ, ਤਿੰਨ ਚਾਰ ਸਾਲ।
ਤਿੰਨ ਚਾਰ ਸਾਲ ਹੋ ਗਏ ਵਿਆਹ ਹੋਏ ਨੂੰ।
ਹਾਂ, ਕੋਈ ਬੱਚਾ ਨਹੀਂ।
ਤੇ ਬੱਚਾ ਕੋਈ? ਅੱਛਾ, ਤੇ ਇਹ ਕੰਮ ਡਰਾਈਵਰੀ ਦਾ ਕਰਦਾ, ਕਾਹਦਾ ਕਰਦਾ?
ਡਰਾਈਵਰੀ।
ਅੱਛਾ, ਕਦ ਤੋਂ ਡਰਾਈਵਰੀ ਦਾ ਕੰਮ ਕਰਦਾ?
ਇਹ ਤਾਂ ਸ਼ੁਰੂ ਤੋਂ ਹੀ ਡਰਾਈਵ ਦਾ ਕੰਮ ਕਰਦਾ, ਘੱਟੋ ਘੱਟ ਨਹੀਂ ਤਾਂ ਪਹਿਲਾਂ ਨਹੀਂ ਕਰਦਾ ਸੀ, ਹੁਣ ਤੋਂ ਕਰਨ ਲੱਗੇ।
ਕੋਈ ਨਸ਼ਾ ਵਗੈਰਾ ਵੀ ਕਰਦਾ ਸੀ ਇਹ?
ਦਾਰੂ ਦੂਰੂ ਪੀਂਦੇ ਬਸ, ਜ਼ਿਆਦਾ ਨਹੀਂ, ਜਾਂ ਬੀੜੀ ਬਸ।
ਅੱਛਾ ਅੱਛਾ ਅੱਛਾ, ਤੇ ਕੋਈ ਸੁਸਾਈਡ ਨੋਟ ਵੀ ਲਿਖ ਕੇ ਗਿਆ?
ਹਾਂਜੀ, ਲੈ ਕੇ ਗਿਆ।
ਕੀ ਲਿਖਿਆ ਉਹ 'ਚ?
ਉਹ ਮੈਂ ਦੇਖਿਆ ਨਹੀਂ।
ਅੱਛਾ, ਤੇ ਤੁਹਾਨੂੰ ਪਤਾ ਕਿੱਦਾਂ ਲੱਗਾ ਕਿ ਇਹਨੇ ਸੁਸਾਈਡ ਕੀਤੀ?
ਉਹ ਮੇਰੇ ਬ੍ਰਦਰ ਦੂਜਾ ਜਿਹੜਾ ਦਿਮਾਗੀ, ਉਹ ਘਰੇ ਕਿਸੇ ਨੇ ਦੱਸਤਾ ਹੋਣਾ ਬ੍ਰਦਰ ਨੂੰ ਵੀ ਇੱਦਾਂ ਦਾ ਗੱਲ ਆ।
ਅੱਛਾ, ਠੀਕ ਹੈ।
ਉਹਨੇ ਫਿਰ ਮੈਨੂੰ ਫੋਨ ਕੀਤਾ ਫਿਰ।
ਤੇ ਸੁਸਾਈਡ ਕੀਤੀ ਕਿਸ ਤਰੀਕੇ ਨਾਲ, ਮਤਲਬ ਅ, ਅ, ਫਾਹਾ ਲਿੱਤਾ ਜਾਂ ਕੋਈ ਚੀਜ਼ ਖਾਧੀ ਜਾਂ ਕੀ ਕੀਤਾ?
ਗਲ ਫਾਹਾ ਲਿੱਤਾ।
ਗਲ ਫਾਹਾ ਲਿੱਤਾ, ਠੀਕ।